ਤਰਨ ਤਾਰਨ ਵਾਲਿਓ, ਗਿਲਾ ਰਹੂ ਤੁਹਾਡੇ ਨਾਲ ਇੱਕ ਗੱਲ ਦਾ ਬਾਈ। ਤੁਸੀਂ ਸਿੱਖ ਕੌਮ ਦਾ ਮਾਣ ਯੋਧਾ ਹਰਾਤਾ ਬਾਈ। ਜਿਹੜੇ ਮਾਝੇ ਵਾਲੇ ਅਣਖੀ ਮੰਨੇ ਗਏ ਆ ਨਾ ਵੀ ਅਣਖੀ ਆ ਮਾਝੇ ਵਾਲੇ ਬਾਈ, ਫਿਰ ਹੁਣ ਅਣਖ ਕਿੱਥੇ ਜਾ ਵੜੀ ਮਾਝੇ ਵਾਲੇ? ਉਹ ਜਿਹੜੇ ਨੇ ਆਪਣੇ ਪੰਥ ਦੇ ਲਈ ਆਪਦਾ ਛੇ ਮਹੀਨਿਆਂ ਦਾ ਜਵਾਕ ਛੱਡ ਕੇ ਆਪ ਜੇਲ੍ਹਾਂ ਕੱਟ ਰਿਹਾ ਯਾਰ, ਉਹਦੀ ਤੁਸੀਂ ਕਦਰ ਹੀ ਨਹੀਂ ਪਾਈ ਬਈ। ਦੱਸ ਯਾਰ, ਇਹ ਗੱਲ ਹੈਗੀ ਆ ਨਾ?
ਬਿਲਕੁਲ ਬਾਈ ਬਿਲਕੁਲ। ਜਿਹੜਾ ਵੀ ਸੰਦੀਪ ਸਿੰਘ ਸਨੀ ਨੇ ਕੰਮ ਕੀਤਾ ਨਾ, ਉਹ ਯੋਧਿਆਂ ਵਾਲਾ ਕੰਮ ਹੀ ਹੈ। ਕਹਿਣ ਨੂੰ ਚਾਹੇ ਉਹ ਕੁਛ ਵੀ ਹੈ, ਚਾਹੇ ਉਹਨੂੰ ਕੋਈ ਹਿੰਸਕ ਕਹੇ, ਚਾਹੇ ਕੁਛ ਵੀ ਕਹੇ, ਪਰ ਆਪਣਾ ਪਰਿਵਾਰ ਛੱਡਣਾ ਉਹ ਵੀ ਕਿਸੇ ਦੀ ਖਾਤਰ ਬਹੁਤ ਔਖਾ ਕੰਮ ਆ।
ਕੁਛ ਹਾਂ, ਬਹੁਤ ਔਖਾ ਬਈ। ਹਾਂ,
ਕਿਉਂਕਿ ਆਪਾਂ ਜਦੋਂ ਉਹ ਬੰਦਾ ਗੰਦ ਪਾਉਂਦਾ ਸੀ ਬਾਈ ਸੋਸ਼ਲ ਮੀਡੀਆ ਤੇ, ਸਰੇਆਮ ਧਮਕੀ ਦਿੰਦਾ ਸੀ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਦਾ ਸੀ, ਸਾਰੇ ਸੁਣਦੇ ਸੀ, ਸੁਣ ਕੇ ਉਹ ਚੁੱਪ ਕਰ ਜਾਂਦੇ ਸੀ।
ਬਹੁਤ ਸਾਰੇ ਸੁਣਦੇ ਸੀ।
ਕੋਈ ਉਹਨੂੰ ਲਾ ਲਓ ਕਮੈਂਟਾਂ ਦੇ ਵਿੱਚ ਮਾੜਾ ਕਹਿੰਦਾ ਸੀ, ਪਰ ਕਿਸੇ ਦੀ ਹਿੰਮਤ ਨਹੀਂ ਸੀ ਉਹਨੂੰ ਹੱਥ ਪਾਉਣ ਦੀ, ਕਿਉਂਕਿ ਉਹ ਬਾਈ ਭਾਈ ਸਾਹਿਬ ਨੇ ਫਿਰ ਜ਼ਮੀਰ ਆਪਦਾ ਜਗਾਇਆ, ਉਹਨਾਂ ਨੇ ਸੌਦਾ ਲਾਇਆ।
ਨਹੀਂ ਪਈ ਸੀ। ਹਾਂ, ਜਗਾਇਆ,
ਚਲੋ ਉਹ ਹੁਣ ਕਾਨੂੰਨ ਦੇ ਹਿਸਾਬ ਨਾਲ ਉਹ ਉਹਨਾਂ ਨੂੰ ਉਸ ਦੀ ਸਜ਼ਾ ਮਿਲ ਰਹੀ ਆ।
ਉਹ ਗਲਤ ਹੋ ਗਿਆ। ਉਹਦੇ ਵਾਂਗੂ ਫਿਰ ਸਿੱਖ ਪੰਥ ਦਾ ਤਾਂ ਬਈ ਆਪਦੇ ਕਾਨੂੰਨ ਹੁੰਦਾ ਨਾ।
ਹਾਂ, ਪਰ ਉਹਨਾਂ ਨੇ ਆਪਦੀ ਰਵਾਇਤ ਦੇ ਅਨੁਸਾਰ ਸੋਧਾ ਲਾਇਆ ਬਈ ਬੈਰੀਆਂ ਨੂੰ, ਜਿਵੇਂ ਸਿੱਖ ਦੇ ਪੰਥ ਦੀ ਰਵਾਇਤ ਆ ਹਨਾ, ਕਿਉਂਕਿ ਸਿੱਖ ਪੰਥ ਨੇ ਨਾ ਤਾਂ ਕਿਸੇ ਅੱਗੇ ਝੋਲੀ ਅੱਡੀ ਇਨਸਾਫ ਦੀ ਖਾਤਰ ਤੇ ਨਾ ਹੀ ਅੱਡਣੀ ਆ।
ਹਾਂ ਹਾਂ ਹਾਂ, ਸਿੱਖ ਪੰਥ ਨੇ ਕਦੇ ਪਹਿਲ ਕੀਤੀ ਨਹੀਂ ਬਈ, ਠੀਕ ਆ, ਪਹਿਲ ਕੀਤੀ ਨਹੀਂ, ਦੂਜ ਛੱਡਣੀ ਨਹੀਂ।
ਹਾਂ, ਦੂਰ ਛੱਡਣੀ ਨਹੀਂ ਬਾਈ।
ਹਾਂ, ਇਹ ਗੱਲ ਉਹਨੇ ਸਹੀ ਕਹੀ ਆ ਬਾਈ। ਪਰ ਤਰਨ ਤਾਰਨ ਵਾਲਿਓ, ਤੁਸੀਂ ਗੁਣ ਨਹੀਂ ਪਾਇਆ ਬੰਦੇ ਦਾ। ਸਾਨੂੰ ਮਾਲਵੇ ਨੂੰ ਆਸ ਸੀ ਤੁਹਾਡੇ ਤੋਂ ਕਿ ਮਾਲਵੇ ਵਾਲੇ ਜਦੋਂ ਅਸੀਂ ਸਤਾਈ ਚ ਨਾ ਮਾਲਵੇ ਚ ਅਸੀਂ ਡਟ ਕੇ ਸਾਥ ਦੇਵਾਂਗੇ। ਜੇ ਉਹ ਯਾਰ ਵਿੱਚ ਬੰਦੇ ਦੱਸਾਂ ਕੀ ਕਹਿ ਰਹੇ ਆ ਕਿ ਬਈ ਕੀ ਪਤਾ ਉਹ ਗਦਾਰ ਨਿਕਲ ਜਾਂਦਾ, ਉਹ ਕਿਸੇ ਪਾਰਟੀ ਨਾਲ ਰਲ ਜਾਂਦਾ, ਉਹ ਐ ਹੋ ਜਾਂਦਾ। ਬਾਈ ਮੈਂ ਕਹਿਣਾ ਲੱਖ ਮਾੜਾ ਆ ਜਮਾ, ਮੈਂ ਕਹਿਣਾ ਧੱਕਾ ਨਹੀਂ ਕਰਨਾ ਸੀ ਉਹਨੇ ਤਰਨ ਤਾਰਨ ਦਾ।
ਹਾਂ ਬਾਈ।
ਪਰ ਬਈ ਉਹ ਹੁਣੇ ਉਹਨੇ ਹੁਣ ਤਾਂ ਕੀਤਾ ਸੀ ਨਾ ਆਪਣੇ ਕੌਮ ਦੇ ਲਈ।
ਹੂੰ ਹੁਣ ਬਾਈ ਜਿਹੜਾ ਸੂਬਾ ਸਿੰਘ ਸੋਧਿਆ ਹੈਗਾ ਬਾਈ ਸੰਦੀਪ ਸਿੰਘ ਨੇ, ਹੁਣ ਉਹ ਵਿੱਚ ਕਹਿ ਰਿਹਾ ਵੀ ਉਹਨੇ ਹਿੰਦ ਆਪਿਆਂ ਸਿੱਖਾਂ ਦੇ ਮੁਕਾਬਲੇ ਕਰੇ, ਸਿੱਖਾਂ ਦੇ ਨੌਜਵਾਨ ਮਾਰੇ।
ਹਾਂ
ਮੈਂ ਦੱਸਣਾ ਚਾਹੁੰਦਾ ਬਈ ਉਹਨੇ ਹਿੰਦੂਆਂ ਦੇ ਵੀ ਬਹੁਤ ਮੁੰਡੇ ਮਾਰੇ ਆ।
ਹਾਂ, ਮਾਰੇ ਆ
ਲਿਸਟਾਂ ਪਈਆਂ ਨੇ ਲੋਕਾਂ ਦੇ ਕੋਲ, ਜਿਹੜੇ ਲੋਕ ਇਸ ਦੇ ਵਿੱਚ ਮੁੱਦੇ ਤੇ ਕੰਮ ਕਰ ਰਹੇ ਨੇ ਉਹ ਸਾਰਾ ਕੁਝ ਸਬੂਤ ਇਕੱਠੇ ਕਰੀ ਜਾਂਦੇ ਆ। ਉਹ ਸਬੂਤ ਤੁਹਾਨੂੰ ਸੋਸ਼ਲ ਮੀਡੀਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਜਾਣਗੇ ਵੀ ਕਿਵੇਂ ਉਹਨਾਂ ਨੇ ਹਿੰਦੂਆਂ ਦੇ ਮੁੰਡੇ ਵੀ, ਨੌਜਵਾਨ ਵੀ ਉਹਨੇ ਅੱਤਵਾਦੀ ਕਹਿ ਕਹਿ ਕੇ ਮਾਰੇ ਆ। ਹੁਣ ਉਹਨੇ ਇਕੱਲੇ ਸਿੱਖਾਂ ਨੂੰ ਇਨਸਾਫ ਨਹੀਂ ਦਵਾਇਆ, ਉਹਨੇ ਹਿੰਦੂਆਂ ਨੂੰ ਵੀ ਨਾਲ ਇਨਸਾਫ ਦਵਾਇਆ ਹੈਗਾ।
ਸਿੱਖਾਂ। ਹਾਂ, ਹਿੰਦੂਆਂ ਨੇ ਵੀ ਇਨਸਾਫ ਬਾਈ। ਉਹ ਬੰਦੇ ਨੂੰ ਕੀ ਲੋੜ ਸੀ ਯਾਰ, ਆਪਦਾ ਘਰ ਪਰਿਵਾਰ ਵਧੀਆ, ਜਿਵੇਂ ਉਹਦੇ ਵਾਂਗੂ ਦੂਜੇ ਦੇ ਹਾਂ ਤੁਰਿਆ ਫਿਰਦਾ।
ਬਾਈ ਜਿਵੇਂ ਦੂਜੇ ਜ਼ਮੀਰ ਮਾਰ ਕੇ ਤੁਰੇ ਫਿਰਦੇ ਆ, ਉਹ ਵੀ ਤੁਰੇ ਫਿਰਦੇ, ਵਿੱਚ ਕੀ ਫਰਕ ਪੈਂਦਾ ਸੀ?
ਹਾਂ, ਪਰ ਬਈ ਉਹ ਯੋਧਾ ਸੀ ਸਾਡੇ ਲਈ ਬਈ, ਯੋਧਾ ਸੀ, ਹੈ, ਰਹੂਗਾ ਸਾਡੇ ਲਈ ਯੋਧਾ ਹੀ ਰਹੂਗਾ ਉਹ, ਠੀਕ ਆ। ਪਰ ਬਈ ਤੁਹਾਡੇ ਨਾਲ ਸਾਡਾ ਗਿਲਾ ਸ਼ਿਕਵਾ ਰਹੂਗਾ ਮਾਲਵੇ ਵਾਲਿਆਂ ਦਾ। ਤੁਸੀਂ ਮਾਝੇ ਵਾਲਿਓ ਚੰਗੀ ਨਹੀਂ ਕੀਤੀ। ਜਿਹੜੇ ਬੰਦੇ ਹੁਣ ਯਾਰ ਤੁਸੀਂ ਐਂ ਦੱਸੋ ਕਿੱਥੋਂ ਤੁਸੀਂ ਇਨਸਾਫ ਭਾਲਦੇ ਹੋ ਵੀ ਆਪਣੇ ਬੰਦੀ ਸਿੰਘ ਰਿਹਾ ਹੋ ਜਾਣਗੇ?
ਕਿੱਥੋਂ ਬਾਈ ਆਪਾਂ ਬੇਅਦਬੀਆਂ ਦੇ ਇਨਸਾਫ ਭਾਲਦੇ ਆ, ਕਿੱਥੋਂ ਆਪਾਂ ਬੰਦੀ ਸਿੰਘਾਂ ਦੇ ਵਾਸਤੇ ਆਪਾਂ ਉਹਨਾਂ ਨੂੰ ਇਨਸਾਫ ਮੰਨਦੇ ਆ ਵੀ ਉਹਨਾਂ ਨੂੰ ਆਣ ਜਾਂ ਆਪਾਂ ਤਾਂ ਬੋਤਲ ਪਿੱਛੇ ਵਿਕ ਜਾਂਦੇ ਆ।
ਹਾਂ, ਵਿਕ ਜਾਂਦੇ ਆ। ਜੇ ਜਿਹੜੇ ਬੰਦਿਆਂ ਨੂੰ ਬਈ ਬੰਦੀ ਇਨਸਾਫ ਆਪਾਂ ਭਾਲਦੇ ਆ ਵੀ ਆਪਣੇ ਕੈਦੀ ਮੰਨ ਲਓ ਜਿਹੜੇ ਜੇਲ੍ਹਾਂ ਦੇ ਵਿੱਚ ਆਪਣੇ ਰਿਹਾ ਗਏ ਬੰਦੀ ਸਿੰਘ, ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਕੈਦ ਆ, ਸੌਰੀ, ਉਹਨਾਂ ਨੂੰ ਰਿਹਾ ਕਰੋ।
ਕਿੱਥੋਂ ਆਪਾਂ ਖਾਲਸਾ ਰਾਜ ਲੈ ਆਵਾਂਗੇ?
ਪਰ ਬਈ ਉਹਨਾਂ ਨੂੰ ਰਿਹਾ ਕਿਵੇਂ ਕਰਾਵਾਂਗੇ ਆਪਾਂ? ਉਹਨਾਂ ਨੂੰ ਤਾਂ ਜਿਤਾ ਰਹੇ ਆ ਜਿਹੜੇ ਕੈਦ ਕਰ ਰਹੇ ਆਪਣੇ ਬੰਦੀ ਸਿੰਘਾਂ ਨੂੰ।
ਉਹੀ ਤਾਂ ਗੱਲ ਆ ਬਈ।
ਹੁਣ ਦੱਸੋ ਕਿ ਰਿਹਾ ਕਿਵੇਂ ਹੋਣਗੇ? ਰਿਹਾ ਤਾਂ ਹੀ ਹੁੰਦੇ ਨਾ ਜੇ ਤੁਸੀਂ ਇਹਨੂੰ ਜਿਤਾਉਂਦੇ, ਸੰਦੀਪ ਸਿੰਘ ਸਣੀ ਦੇ ਭਰਾ ਨੂੰ, ਮਨਦੀਪ ਸਿੰਘ ਨੂੰ। ਇਹ ਉੱਥੇ ਪਾਰਲੀਮੈਂਟ 'ਚ ਬੋਲਦਾ ਜਾ ਕੇ ਬਾਈ। ਯਾਰ ਮਾਝੇ ਵਾਲੋ ਗਿਲਵਾ ਗਿਲਾ ਤਾਂ ਹੈਗਾ ਬਾਈ ਇਹਨਾਂ ਨਾਲ ਯਾਰ, ਹਨਾ?
ਗੱਲ ਬਈ ਉਹੀ ਆ ਵੀ ਇੱਕ ਪਾਸੇ ਤਾਂ ਆਪਾਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈ ਜਾਂਦੇ ਆ ਵੀ ਖਾਲਸਾ ਰਾਜ ਚਾਹੀਦਾ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੋਣਾ ਚਾਹੀਦਾ, ਇੱਕ ਪਾਸੇ ਆਪਾਂ ਬੋਤਲ ਪਿੱਛੇ ਬਈ ਲਾ ਕੇ ਵੋਟਾਂ ਪਾਈ ਜਾਂਦੇ ਆ, ਫਿਰ ਕਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਜੂ?
ਹਾਂ, ਉਹ ਵਿੱਚ ਬੰਦੇ ਹੁਣ ਕਹਿਣਗੇ ਵੀ ਇਹ ਮੋਨੇ ਘੁੰਨੇ ਐਂ ਬੋਲਣ ਲੱਗ ਜਾਂਦੇ ਆ ਬਾਈ। ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਦੀਪ ਸਿੱਧੂ ਨੇ ਮੋਨੇ ਹੋ ਕੇ ਨੇ ਪ੍ਰਸਿੱਧੀ ਖੱਟ ਲਈ ਸੀ ਤੇ ਬੂਟਾ ਸਿੰਘ ਵਰਗੇ ਨੇ ਪੱਗਾਂ ਬੰਨ੍ਹ ਕੇ ਬੇਇੱਜ਼ਤੀ ਕਰਾ ਲਈ ਇੱਥੇ। ਇਹ ਅਣਖ ਜ਼ਮੀਰ ਅੰਦਰ ਜਾਗਦੀ ਹੁੰਦੀ ਆ ਬਾਈ, ਨਾ ਕਿ ਆਏ ਆ ਵੀ ਸਿਰ ਤੇ ਪੱਗ ਬੰਨ੍ਹ ਲਈ ਤੇ ਜ਼ਮੀਰ ਮਾਰ ਕੇ ਤੁਰੇ ਫਿਰ ਗਏ।
ਪੱਗਾਂ 'ਚ ਸਿਰ ਫਸਾਉਣ ਦਾ ਕੀ ਫਾਇਦਾ ਬਾਈ, ਜਦੋਂ ਆਪਾਂ ਕੁਛ ਕਰਨਾ ਹੀ ਨਹੀਂ, ਆਪਣੀ ਕੌਮ ਦੀ ਖਾਤਰ ਨਹੀਂ ਕੁਛ ਕਰਦੇ, ਆਪਾਂ ਇੱਕ ਵੋਟ ਵੀ ਨਹੀਂ ਆਪਾਂ ਸਿੱਧੇ ਪਾਸੇ ਪਾ ਸਕਦੇ।
ਕੀ ਫਾਇਦਾ? ਹਾਂ ਯਾਰ, ਮੈਂ ਤਾਂ ਉਹਨਾਂ ਤੇ ਹੈਰਾਨ ਆ, ਨੀਟੂ ਸ਼ਟਰ ਵਾਲੇ ਨੂੰ ਵੋਟ ਪਾਇਆ ਲੋਕ ਯਾਰ ਚਾਰ ਸੌ। ਦੁਰ ਫਿਟੇ ਮੂੰਹ ਯਾਰ, ਸੋਡੇ ਸੋਡੇ ਮਹਾਨ ਯੋਧਾ ਖੜਾ ਹੋਇਆ ਯਾਰ, ਤੁਸੀਂ ਉਹਨੂੰ ਹੀ ਪਾਲੋ ਸੇਕੜ ਨੂੰ ਯਾਰ। ਕਿ ਬਾਈ ਲੋਕਾਂ ਦਾ ਵੀ ਨਾ ਟਾਈਮ ਅੰਤ ਆ ਗਿਆ ਹੁਣ ਯਾਰ, ਦੁਨੀਆ ਦਾ ਅੰਤ ਆ ਗਿਆ ਬਾਈ ਹੁਣ। ਹੁਣ
ਇਹ ਬਾਈ ਦੀਪ ਸਿੱਧੂ ਨੇ ਬਾਈ ਨੇ ਸਹੀ ਕਿਹਾ ਸੀ, ਇਹ ਕਲੰਨਾਂ ਦਾ ਦੇਸ਼ ਆ।
ਕਲੰਨਾ ਦਾ ਦੇਸ਼ ਆ ਬਾਈ ਇਹ। ਹਾਂ,
ਜਿੰਨਾ ਜੱਬਲ ਬੰਦਾ ਹੁੰਦਾ, ਜਿੰਨਾ ਮਤਲਬ ਕਿ ਬੇਕਾਰ ਬੰਦਾ ਹੁੰਦਾ, ਕੋਈ ਜਬਲੀਆਂ ਮਾਰੀ ਜਾਂਦਾ, ਲੋਕ ਉਹਨੂੰ ਸਟਾਰ ਬਣਾਉਂਦੇ ਆ ਬਾਈ ਚੱਕ ਕੇ।
ਪਰ ਜਮਾ ਬਾਈ ਆਪਾਂ
ਤੇ ਜਿਹੜਾ ਬੰਦਾ ਕੋਈ ਕਿਸੇ ਦਾ ਕੁਛ ਪੱਲੇ ਪਾਉਂਦਾ, ਕਿਸੇ ਨੂੰ ਕੋਈ ਸਹੀ ਗਾਈਡ ਕਰਦਾ, ਮੁੱਦੇ ਦੀ ਕੋਈ ਗੱਲ ਕਰਦਾ, ਉਹਨੂੰ ਉਹਨੂੰ ਰਿਜੈਕਟ ਕਰਨਗੇ, ਉਹਦੀ ਕੋਈ ਵੀਡੀਓ ਵੀ ਨਹੀਂ ਦੇਖਦਾ, ਕੋਈ ਵੀਡੀਓ ਲਾਈਕ ਨਹੀਂ ਕਰਦਾ, ਕੋਈ ਸ਼ੇਅਰ ਨਹੀਂ ਕਰਦਾ।
ਉਹਨੂੰ ਕਹਿੰਦੇ ਤੂੰ ਵਿਦਵਾਨ ਨਾ ਬਣ।
ਤੇ ਉਹ ਸੋਨੂ ਸੀਤੂ ਵਾਲੇ ਤੋਂ ਦੇਖ ਲਓ ਕੀ ਲੋਕ ਪੱਲੇ ਪਾਉਂਦੇ ਆ, ਉਹਨਾਂ ਨੂੰ ਲੋਕ ਸਟਾਰ ਬਣਾਈ ਫਿਰਦੇ ਆ।
ਦੇਖਣ ਦੀ। ਹਾਂ
ਜਿਹੜੇ ਕੌਮ ਦੀ ਖਾਤਰ, ਸਮਾਜ ਦੀ ਖਾਤਰ ਕੁਛ ਕਰਦੇ ਆ, ਉਹਨਾਂ ਨੂੰ ਰਿਜੈਕਟ ਕਰੀ ਜਾਂਦੇ ਆ।
ਬਾਈ, ਮੈਂ ਵੀਡੀਓ ਦੇਖਣ।